ਤੇ ਅਸੀਂ ਵੀ ਇਹਨਾਂ ਨਾਲ ਅੱਛਾ ਸਲੂਕ ਕਰਾਂਗੇ। ਅਗਰ ਇਹ ਨਹੀਂ ਕਰਨਗੇ ਤੇ ਅਸੀਂ ਹਰ ਮੁਲਕ ਆਪਣੇ ਜਿੰਨੇ ਵੀ ਹਿੰਦੁਸਤਾਨ ਦੇ ਬੀਕੀਪਰਾਂ ਨੂੰ ਜਮ੍ਹਾਂ ਕਰਕੇ ਦੁਬਾਰਾ ਡਬਲ ਤੇ ਇਸ ਤੇ ਦਸ ਗੁਣਾ ਜ਼ਿਆਦਾ ਅਸੀਂ ਭੀੜ ਕਰ ਦਿਆਂਗੇ।
ਵੱਖ ਜੰਗਲਾਂ ਤੋਂ ਸ਼ਹਿਦ ਇਕੱਠਾ ਕਰਦੇ ਤੇ ਸਾਡੇ ਨਾਲ ਅ, ਜੰਮੂ ਕਸ਼ਮੀਰ ਤੋਂ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਮੁਹੰਮਦ।
ਚੱਲਿਆ ਸੀਗਾ, ਉਦੋਂ ਸਾਡੇ ਜਿਹੜੇ ਮਾਲਕ ਹੁੰਦੇ ਆ ਸ਼ਹਿਦ ਦੇ, ਉਹਦੇ ਵਿੱਚ ਮੈਨੂੰ ਪੰਜਾਹ ਹਜ਼ਾਰ ਦੇ ਕਰੀਬ ਹੁੰਦੇ ਸੀ। ਮੰਨ ਲਓ ਕਣ ਆ ਜਾਂਦੇ, ਪੋਲਣ ਕਣ ਸ਼ਹਿਦ ਦੇ ਵਿੱਚ, ਉਹ ਪੰਜਾਹ ਹਜ਼ਾਰ।
ਸ਼ਹਿਦ ਸਭ ਤੋਂ ਲੈ ਨਹੀਂ ਰਹੀ ਤਾਂ ਫੈਕਟਰੀ ਵਿੱਚ ਮਾਲ ਕਿੱਥੋਂ ਜਾ ਰਿਹਾ? ਕਿਉਂਕਿ ਅਸਲੀ ਸ਼ਹਿਦ ਜਿਹੜਾ ਕਿਸੇ ਫੈਕਟਰੀ 'ਚ ਨਹੀਂ ਬਣਦਾ ਹੈਗਾ ਕਿਤੇ, ਇਹ ਸਿਰਫ ਮੱਖੀਆਂ ਦੁਆਰਾ ਹੀ ਫੁੱਲਾਂ ਦੇ ਉੱਤੋਂ ਇਕੱਠਾ ਕਰਕੇ ਕੀਤਾ ਜਾਂਦਾ ਹੈ। ਤੇ ਜੇਕਰ ਲੋਕ ਇਹ ਸ਼ਹਿਦ ਖਾਂਦੇ ਹੋਣਗੇ ਤਾਂ ਉਹਨਾਂ ਦੀ ਸਿਹਤ ਨਾਲ ਕੀ ਖਲਵਾ- ਕੀ ਹਾਲ ਹੁੰਦਾ ਹੋਊਗਾ? ਤੇ
ਮਿਲਾਵਟਖੋਰੀ ਬੰਦ ਕਰੋ, ਬੰਦ ਕਰੋ।
ਬੰਦ ਕਰੋ,
ਮਧੂ ਕ੍ਰਾਂਤੀ ਜਿੰਦਾਬਾਦ।
शहद में कॉर्न सिरप मिलाना बंद करो, बंद करो, बंद करो। शहद में कॉर्न सिरप मिलाना बंद करो, बंद करो, बंद करो। शहद में कॉर्न सिरप मिलाना बंद करो, बंद करो, बंद करो।
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ। ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਕੇਜਰੀਵਾਲ ਸ਼ਹਿਦ ਫੈਕਟਰੀ ਦੇ ਬਾਹਰ। ਇੱਕ ਧਰਨਾ ਲੱਗਿਆ ਹੋਇਆ ਹੈ। ਧਰਨਾ ਕੀ ਹੈ ਕਿ ਇਸ ਦੇ ਪਿੱਛੇ ਬਹੁਤ ਸਾਰੇ ਜਿਹੜੇ ਸੈਂਕੜੇ ਨੌਜਵਾਨ ਜਿਹੜੇ ਇਸ ਵੇਲੇ ਮੌਜੂਦ ਹੈ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਫੈਕਟਰੀ ਹੈ, ਇਹ ਸ਼ਹਿਦ ਫੈਕਟਰੀ ਹੈ ਜਿਹੜੀ ਕਿ ਮਾਲ ਖਰੀਦਦੀ ਹੈ ਇਹਨਾਂ ਤੋਂ, ਲੇਕਿਨ ਪਰ ਹੁਣ ਘੱਟੋ ਘੱਟ ਵੀ ਦਸ ਗਿਆਰਾਂ ਮਹੀਨੇ ਦਾ ਸਮਾਂ ਹੋ ਚੱਲਿਆ ਹੈ, ਕਿਸੇ ਤਰ੍ਹਾਂ ਦਾ ਵੀ ਇਹਨਾਂ ਤੋਂ ਮਾਲ ਨਹੀਂ ਖਰੀਦਿਆ ਜਾ ਰਿਹਾ। ਇਹ ਜਿਹੜੇ ਸਾਰੇ ਇਹਨਾਂ ਦਾ ਗੁਜ਼ਾਰਾ ਜਿਹੜਾ ਹੈਗਾ ਸ਼ਹਿਦ ਮੱਖੀਆਂ ਦੁਆਰਾ ਛੋਟੀਆਂ ਮੱਖੀਆਂ ਨੂੰ ਪਾਲ ਪਾਲ ਕੇ ਤੇ ਉਹਦੇ ਦੁਆਰਾ ਸ਼ਹਿਦ ਇਕੱਠਾ ਕੀਤਾ ਜਾਂਦਾ ਫੁੱਲਾਂ ਤੋਂ। ਉਹਦੇ ਬਾਅਦ ਜਾ ਕੇ ਇਹਨਾਂ ਦਾ ਜਿਹੜਾ ਸਾਰਾ ਕਾਰੋਬਾਰ ਹੈ, ਇਸੇ ਹੀ ਕਾਰੋਬਾਰ ਤੇ ਟਿਕਿਆ ਹੋਇਆ ਹੈ। ਪਰ ਤਸਵੀਰ ਦੇ ਵਿੱਚ ਦਿਖਾਓ ਜਰਾ ਕਿ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਕਈ ਦਿਨਾਂ ਤੋਂ ਇਹ ਫੈਕਟਰੀ ਦੇ ਬਾਹਰ ਧੜ- ਅ, ਹੜਤਾਲ ਤੇ ਬੈਠੇ ਨੇ ਤੇ ਫੈਕਟਰੀ ਵਿੱਚੋਂ ਮਾਲ ਬਾਹਰ ਸਪਲਾਈ ਜਿਹੜਾ ਹੋ ਰਿਹਾ, ਉਹ ਕਿੱਥੋਂ ਹੋ ਰਿਹਾ? ਜਦ ਸ਼ਹਿਦ ਇਹ ਦਿੰਦੇ ਹੀ ਨਹੀਂ ਹੈਗੇ ਤੇ ਸ਼ਹਿਦ ਕਿੱਥੋਂ ਆ ਰਿਹਾ? ਜਿਵੇਂ ਆਪਾਂ ਅ, ਗੱਲ ਕਰਦੇ ਹਾਂ ਵੀ ਨਕਲੀ ਦੁੱਧ ਮਿਲ ਰਿਹਾ, ਨਕਲੀ ਆ ਚੀਜ਼ਾਂ ਮਿਲ ਰਹੀਆਂ, ਇਸੇ ਤਰ੍ਹਾਂ ਯਾਨੀ ਕਿ ਨਕਲੀ ਸ਼ਹਿਦ ਕਿਵੇਂ ਬਣਾ ਰਹੀ ਫੈਕਟਰੀ? ਇਹ ਕਹਿ ਰਹੇ ਆ ਵੀ ਜਦ ਸ਼ਹਿਦ ਸਭ ਤੋਂ ਦੇ ਨਹੀਂ ਰਹੀ ਤਾਂ ਫੈਕਟਰੀ ਵਿੱਚ ਮਾਲ ਕਿੱਥੋਂ ਜਾ ਰਿਹਾ? ਕਿਉਂਕਿ ਅਸਲੀ ਸ਼ਹਿਦ ਜਿਹੜਾ ਕਿਸੇ ਫੈਕਟਰੀ 'ਚ ਨਹੀਂ ਬਣਦਾ ਹੈਗਾ ਇਹਦੇ, ਇਹ ਸਿਰਫ ਮੱਖੀਆਂ ਦੁਆਰਾ ਹੀ ਫੁੱਲਾਂ ਦੇ ਉੱਤੋਂ ਇਕੱਠਾ ਕਰਕੇ ਕੀਤਾ ਜਾਂਦਾ ਹੈ। ਤੇ ਜੇਕਰ ਲੋਕ ਇਹ ਸ਼ਹਿਦ ਖਾਂਦੇ ਹੋਣਗੇ ਤਾਂ ਉਹਨਾਂ ਦੀ ਸਿਹਤ ਨਾਲ ਕੀ ਖਲਵਾ- ਕੀ ਹਾਲ ਹੁੰਦਾ ਹੋਊਗਾ? ਤੇ ਬਿਲਕੁਲ ਗੱਲ ਕਰਦੇ ਹਾਂ ਸਾਡੇ ਨਾਲ ਪ੍ਰਧਾਨ ਜੀ। ਯਾਰ ਪ੍ਰਧਾਨ, ਥੋੜਾ ਇੱਥੇ ਆਓ ਤੇ ਅੱਜ ਜਿਹੜਾ ਤੁਹਾਡਾ ਇੱਥੇ ਧਰਨਾ ਦਿੱਤਾ ਜਾ ਰਿਹਾ, ਸਾਰੀ ਗੱਲਬਾਤ ਦੱਸੋ ਜਰਾ ਪਿੱਛੇ ਦੀ ਕੀ ਹੈ।
ਸਾਡਾ ਮਧੂ ਕ੍ਰਾਂਤੀ ਬੀ ਫਾਰਮਰ ਵੈਲਫੇਅਰ ਸੋਸਾਇਟੀ ਇੱਕ ਸਾਡੀ ਬੀ ਕੀਪਰਾਂ ਦੀ ਯੂਨੀਅਨ ਹੈ, ਜਿਹੜੀ ਆਲ ਇੰਡੀਆ ਦੇ ਵਿੱਚ ਚੱਲ ਰਹੀ ਹੈ। ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ, ਇਹ ਸਾਡਾ ਪੰਜਾਬ ਨਹੀਂ, ਇਹ ਸਾਰੇ ਹਿੰਦੁਸਤਾਨ ਵਿੱਚ ਜਿੰਨੀਆਂ ਵੀ ਫੈਕਟਰੀਆਂ ਨੇ, ਸਤਾਰਾਂ ਅਠਾਰਾਂ ਫੈਕਟਰੀਆਂ ਨੇ, ਉਹ ਐਕਸਪੋਰਟ ਕਰਦੀਆਂ ਨੇ। ਉਹਨਾਂ ਦੇ ਖਿਲਾਫ ਸਾਡੇ ਬੰਦੇ ਸਾਰੇ ਬੀ ਕੀਪਰ ਫੇਟਕ ਦੇ ਮੂਹਰੇ ਧਰਨਾ ਧਰਨਾ ਲਾ ਕੇ ਬੈਠੇ ਨੇ। ਇਹਨਾਂ ਨੂੰ ਗੌਰਮੈਂਟ ਨੇ ਲਾਇਸੈਂਸ ਬਣਾ ਕੇ ਦਿੱਤੇ ਨੇ ਐਕਸਪੋਰਟ ਕਰਨ ਵਾਸਤੇ ਵੀ ਇਹ ਸਾਡਾ ਸ਼ਹਿਦ ਖਰੀਦਣ ਤੇ ਬਾਹਰ ਐਕਸਪੋਰਟ ਕਰਨ। ਇਹ ਕੀ ਕਰਦੇ ਨੇ ਜੀ, ਇਹਨਾਂ ਲਾਇਸੈਂਸ ਬਣਵਾ ਲਏ, ਲਿਮਟਾਂ ਗੌਰਮੈਂਟ ਤੋਂ ਲੈ ਲਈਆਂ, ਪੈਸੇ ਲੈ ਲਏ, ਸਭ ਕੁਝ ਲੈ ਲਿਆ, ਪਰ ਸਾਡਾ ਸ਼ਹਿਦ ਇਹ ਖਰੀਦਦੇ ਨਹੀਂ। ਇਹ ਹੁਣ ਕੀ ਕਰਦੇ ਆ, ਇਹ ਰਾਈਸ ਸਿਰਪ, ਕੌਨ ਸਿਰਪ ਤੇ ਹੋਰ ਦੋ ਤਿੰਨ ਤਰ੍ਹਾਂ ਦੇ ਹੋਰ ਸਿਰਪ ਹੁੰਦੇ ਆ। ਇਹ ਕੀ ਕਰਦੇ ਆ, ਉਹਦੇ ਵਿੱਚ ਸਿਰਫ ਮੰਨ ਲਓ ਜੇ ਇੱਕ ਕੁਆਂਟਲ ਇਹਨਾਂ ਸ਼ਹਿਦ ਤਿਆਰ ਕਰਨਾ ਤਾਂ ਸਿਰਫ ਦਸ ਕਿਲੋ ਸ਼ਹਿਦ ਪਾਉਣਾ ਤੇ ਬਾਕੀ ਨੱਬੇ ਕਿਲੋ ਇਹਨਾਂ ਨੇ ਉਹਦੇ ਵਿੱਚ ਸਿਰਪ ਰਲਾ ਦੇਣਾ। ਤੇ ਜੇ ਸਾਡੇ ਤੋਂ ਇੱਕ ਗੱਡੀ ਖਰੀਦਣੀ ਹੈ ਤਾਂ ਇਹਨਾਂ ਨੇ ਨੌ ਗੱਡੀਆਂ ਆਪਣੇ ਕੋਲੋਂ ਮੰਨ ਲਓ ਸਿਰਪ ਮਿਲਾ ਕੇ ਭੇਜ ਦੇਣੀਆਂ। ਤੇ ਇਸ ਕਰਕੇ ਸਾਨੂੰ ਇੰਨੀ ਮੁਸ਼ਕਲ ਆਈ ਪਈ ਹੈ। ਸਾਡਾ ਸ਼ਹਿਦ ਜਿਹੜਾ ਪਿਓਰ ਸ਼ਹਿਦ ਹੈ, ਉਹ ਸਾਡਾ ਜੰਗਲਾਂ ਦੇ ਵਿੱਚ ਪਿਆ, ਜਿੱਥੇ ਸਾਡੀਆਂ ਫਾਰਮਾਂ, ਸਾਡੇ ਬਾਕਸ ਪਏ, ਉੱਥੋਂ ਕੋਈ ਉਹਨੂੰ ਖਰੀਦਣ ਵਾਲਾ ਨਹੀਂ। ਇਹ ਇੱਥੋਂ ਕੀ ਕਰਦੇ, ਉਹ ਸਿਰਪ ਮਿਲਾ ਮਿਲਾ ਕੇ ਗੱਡੀਆਂ ਭੇਜੀ ਜਾਂਦੇ ਨੇ। ਨਾਲੇ ਤੇ ਸਾਨੂੰ ਪਰੇਸ਼ਾਨ ਕੀਤਾ, ਸਾਡਾ ਸ਼ਹਿਦ ਨਹੀਂ, ਅਸੀਂ ਮੰਨ ਲਓ ਗਰੀਬੀ ਦੀ ਕਗਾਰ ਤੇ, ਮਰਨ ਦੀ ਕਗਾਰ ਤੇ ਆ ਗਿਆ ਬੀ ਕੀਪਰ। ਤੇ ਇਹ ਜਿਹੜੇ ਅੱਗੇ ਜਿਹਨੂੰ ਦਿੰਦੇ ਨੇ, ਸਪਲਾਈ ਕਰਦੇ ਨੇ, ਉੱਥੇ ਪਬਲਿਕ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਿਆ ਜੇ, ਜਿਹੜੀ ਸ਼ੂਗਰ ਦੀ, ਮਧੂਮੇਹ ਦੀ ਬਿਮਾਰੀ ਹੈ, ਉਹ ਇੰਨੀ ਕੁ ਹੋ ਜਾਣੀ ਹੈ ਵੀ ਗੌਰਮੈਂਟ ਨੂੰ ਕਾਬੂ ਨਹੀਂ ਆਉਣਾ, ਕਿਉਂਕਿ ਜਿਹੜਾ ਇਹ ਸਿਰਪ ਪਾਉਂਦੇ ਨੇ ਉਹ ਸਾਡੇ ਸਰੀਰ ਨੂੰ ਬਿਲਕੁਲ ਕੰਡਮ ਕਰਦਾ, ਖਤਮ ਕਰਦਾ।
ਜੇ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਸ਼ਹਿਦ ਦਾ ਜਿਹੜਾ ਕਾਰੋਬਾਰ ਹੈ, ਤੁਸੀਂ ਇਹਨਾਂ ਫੈਕਟਰੀਆਂ ਦੇ ਨਾਲ ਕਿੰਨੇ ਕੁ ਸਮੇਂ ਤੋਂ ਕਰਦੇ ਆ ਰਹੇ ਹੋ?
ਸਰ, ਸਾਨੂੰ ਘੱਟੋ ਘੱਟ, ਮੈਂ ਆਪਣਾ ਜਿੱਥੋਂ ਤੱਕ ਦੱਸਾਂ, ਮੈਨੂੰ ਵੀਹ ਸਾਲ ਹੋ ਗਏ ਨੇ ਸ਼ਹਿਦ ਦਾ ਕੰਮ ਕਰਦੇ, ਤੇ ਵੀਹ ਸਾਲਾਂ ਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ, ਜਦੋਂ ਮੈਂ ਸ਼ੁਰੂਆਤ ਕੀਤੀ ਸੀ ਉਦੋਂ ਸੋਲਾਂ ਸਤਾਰਾਂ ਰੁਪਏ ਕਿਲੋ ਸ਼ਹਿਦ ਸੀ, ਤੇ ਅੱਜ ਅੱਜ ਵੀ ਸਮਝੋ ਜੇ ਅੱਜ ਦਾ ਅਸੀਂ ਕਹੀਏ, ਅੱਜ ਦਾ ਸਾਡਾ ਖਰੀਦਦਾਰ ਹੀ ਨਹੀਂ ਹੈ ਕੋਈ। ਤੇ ਜੇ ਰੇਟ ਇਹਨਾਂ ਨੂੰ ਕਹੀਏ, ਸਾਡੀ ਜਿਹੜੀ ਲਾਗਤ ਲਾਗਤ ਮੁੱਲ ਆਉਂਦਾ ਸਾਡਾ, ਉਹ ਘੱਟੋ ਘੱਟ ਡੇਢ ਸੌ ਰੁਪਈਆ ਆਉਂਦਾ।
ਤੇ ਇਹ ਸਾਨੂੰ ਰੇਟ ਦਿੰਦੇ ਨੇ ਸੱਤਰ ਰੁਪਈਏ, ਅੱਸੀ ਰੁਪਈਏ। ਤੁਸੀਂ ਇਹ ਵੇਖ ਲਓ, ਵੀਹ ਸਾਲਾਂ ਦੇ ਵਿੱਚ ਸਾਡਾ ਕੀ ਵਾਧਾ ਹੋਇਆ ਤੇ ਕੀ ਇਹ ਸਾਨੂੰ ਮਿਲ ਰਿਹਾ। ਅੱਜ ਗੱਡੀਆਂ ਦੇ ਕਿਰਾਏ ਜਿਹੜਾ ਤਿੰਨ ਹਜ਼ਾਰ ਤੇ ਸਾਡੀ ਗੱਡੀ ਹੁੰਦੀ ਸੀ, ਅੱਜ ਚਾਲੀ ਚਾਲੀ ਹਜ਼ਾਰ ਤੇ ਕਿਰਾਇਆ ਪੈਂਦਾ। ਇਹ ਤੇ ਹੈ ਨਹੀਂ ਵੀ ਸਾਨੂੰ ਇੱਥੇ ਸ਼ਹਿਦ ਤਿਆਰ ਹੁੰਦਾ, ਇੱਥੋਂ ਰਾਜਸਥਾਨ ਜਾਣਾ ਪੈਂਦਾ, ਕੋਟਾ ਜਾਣਾ ਪੈਂਦਾ, ਉੱਧਰ ਸਰਸੋਂ ਸਰੋਂ ਜ਼ਿਆਦਾ ਹੁੰਦੀ ਹੈ, ਇਸ ਕਰਕੇ ਉੱਧਰੋਂ ਹਨੀ ਪ੍ਰੋਡਕਸ਼ਨ ਕਰਕੇ ਅਸੀਂ ਭੇਜਦੇ ਹਾਂ। ਜਿਹੜਾ ਪਿਓਰ ਸ਼ਹਿਦ ਹੈ ਸਰੋਂ ਦਾ, ਆਹ ਚੀਜ਼ ਹੁੰਦੀ ਹੈ।
ਜੀ।
ਇਹਨਾਂ ਦਾ ਸ਼ਹਿਦ ਤੁਸੀਂ ਵੇਖ ਲਓ, ਉਹ ਬਿਲਕੁਲ ਪਾਣੀ ਵਾਂਗੂ ਹੁੰਦਾ।
ਕਦੇ ਤੁਸੀਂ ਇਹਨਾਂ ਦਾ ਸ਼ਹਿਦ ਜਿਹੜਾ ਲੈ ਕੇ ਕਿਸੇ ਲੈਬੋਰਟਰੀ 'ਚ ਚੈੱਕ ਨਹੀਂ ਕਰਾਇਆ ਹੈ ਜੀ?
ਸਰ ਕਿਰਾਇਆ ਜਿਹੜੀ ਜਿਹੜੀ ਐਫ ਐਸ ਐਸ ਆਈ ਹੈ ਨਾ, ਪਹਿਲਾਂ ਸਾਡੇ ਮਾਨਕ ਜਦੋਂ ਸ਼ੁਰੂ ਦੇ ਵਿੱਚ ਸੀਗੇ, ਟੈਸਟਿੰਗ ਆਈ ਟੈਸਟ ਚੱਲਿਆ ਸੀਗਾ, ਉਦੋਂ ਸਾਡੇ ਜਿਹੜੇ ਮਾਨਕ ਹੁੰਦੇ ਆ ਸ਼ਹਿਦ ਦੇ, ਉਹਦੇ ਵਿੱਚ ਮੈਨੂੰ ਪੰਜਾਹ ਹਜ਼ਾਰ ਦੇ ਕਰੀਬ ਹੁੰਦੇ ਸੀ। ਮੰਨ ਲਓ ਕਣ ਆ ਜਾਂਦੇ, ਪੋਲਣ ਕਣ ਸ਼ਹਿਦ ਦੇ ਵਿੱਚ ਉਹ ਪੰਜਾਹ ਹਜ਼ਾਰ ਆ ਜਾਂਦੇ। ਹੁਣ ਇਹਨਾਂ ਨੇ ਕੀ ਕੀਤਾ, ਮੰਨ ਲਓ ਕੋਆਪਰੇਟ ਘਰਾਣੇ ਨੇ, ਇਹਨਾਂ ਨਾਲ ਨੇ ਐਫ ਐਸ ਆਈ ਦੇ ਅਫਸਰਾਂ ਨਾਲ ਗੱਲ ਕਰਕੇ ਇਹਨਾਂ ਨੇ ਜਿਹੜਾ ਡੁਪਲੀਕੇਟ ਸ਼ਹਿਦ ਆ ਉਹੀ ਅੱਗੇ ਲਿਜਾ ਕੇ ਰੱਖਤਾ ਜੀ, ਆਹ ਟੇਬਲ ਤੇ ਰੱਖਤਾ, ਇਹ ਪਿਓਰ ਹੈ, ਤੇ ਜਿਹੜਾ ਸਾਡੇ ਵਾਲਾ ਓਰੀਜਨਲ ਸ਼ਹਿਦ ਆ ਇਹਨੂੰ ਡੁਪਲੀਕੇਟ ਬਣਾਤਾ,
ਅੱਛਾ, ਯਾਨੀ ਸੈਂਪਲ ਵੀ ਫੇਲ ਕਰ ਦਿੱਤਾ।
ਸੈਂਪਲ ਫੇਲ ਕਰਾਤੇ ਇਹਨਾਂ ਨੇ। ਜਦੋਂ ਇਹ ਮਾਲ ਉੱਥੇ ਅਸੀਂ ਲੈ ਕੇ ਜਾਵਾਂਗੇ ਨਾ, ਉਹ ਕਹਿਣਗੇ ਕਿ ਇਹ ਤਾਂ ਸ਼ਹਿਦ ਹੀ ਨਹੀਂ ਹੈ, ਕਿਉਂਕਿ ਉਹ ਪੜ੍ਹੇ ਲਿਖੇ ਐਡੇ ਐਡੇ ਅਫਸਰ ਨੇ, ਆਈ ਪੀ ਐਸ ਅਫਸਰ ਬੈਠੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸਰੋਂ ਦਾ ਸ਼ਹਿਦ ਕਿਹੋ ਜਿਹਾ। ਜਾਗਰਤੀ ਦੀ ਕਮੀ ਅੱਜ ਸਾਡੇ ਸਰਕਾਰਾਂ 'ਚ ਇਹ ਕਮੀ ਹੈ ਵੀ ਉਹ ਸਾਡੇ ਸ਼ਹਿਦ ਦਾ ਪ੍ਰਚਾਰ ਨਹੀਂ ਕਰਦੀਆਂ, ਉਹ ਪਬਲਿਕ ਨੂੰ ਦੱਸਣ ਜੋਗੀਆਂ ਨਹੀਂ ਹੈਗੀਆਂ ਵੀ ਪਿਓਰ ਸ਼ਹਿਦ ਕੀ ਹੁੰਦਾ। ਇਹ ਧੜੱਲੇ ਨਾਲ ਸਿਰਫ ਵੇਚੀ ਜਾਂਦੇ ਨੇ ਤੇ ਸਾਡਾ ਸ਼ਹਿਦ
ਦੂਜੀ ਗੱਲ ਇਹ, ਤੁਹਾਡਾ ਧਰਨਾ ਜਿਹੜਾ ਚੱਲ ਰਿਹਾ, ਕਿੰਨੇ ਕੁ ਸਮਾਂ ਹੋ ਗਿਆ ਚੱਲਦੇ?
ਸਰ ਇਹਨੂੰ ਅੱਜ ਅਸੀਂ ਜਦੋਂ ਸਾਰੇ ਪਾਸੇ ਤੋਂ ਨਿਰਾਸ਼ ਹੋ ਗਏ, ਸਾਡਾ ਕੋਈ ਸ਼ਹਿਦ ਖਰੀਦਣ ਵਾਲਾ ਨਹੀਂ ਹੈ। ਇਹਨਾਂ ਨਾਲ ਸਾਡੀ ਮੀਟਿੰਗਾਂ ਹੋਈਆਂ ਨੇ, ਇੱਕ ਮਹੀਨਾ ਪਹਿਲਾਂ ਸਾਡੀ ਮੀਟਿੰਗ ਹੋਈ ਸੀ ਦਿੱਲੀ ਦੇ ਵਿੱਚ, ਇਹਨਾਂ ਨੇ ਸਾਨੂੰ ਬੁਲਾਇਆ ਸੀ ਵੀ ਦੱਸੋ। ਇਹਨਾਂ ਨੇ ਸਾਡੇ ਨਾਲ ਇੱਕ ਸੌ ਤੇਈ ਰੁਪਈਏ ਦਾ ਰੇਟ ਫਾਈਨਲ ਕੀਤਾ ਸੀ, ਜਦ ਕਿ ਸਾਡਾ ਰੇਟ ਸੀਗਾ ਡੇਢ ਸੌ ਰੁਪਈਏ, ਵੀ ਸਾਡਾ ਚਾਲੀ ਪੰਜਾਹ ਰੁਪਈਏ, ਇੱਕ ਸੌ ਚਾਲੀ ਪੰਜਾਹ ਰੁਪਈਏ ਸਾਡੀ ਲਾਗਤ ਆ ਜਾਂਦੀ ਹੈ। ਚਲੋ ਜੇ ਸਾਨੂੰ ਸਾਨੂੰ ਜੇ ਦਸ ਰੁਪਈਏ ਕਿਲੋ ਪਿੱਛੇ ਬਚੀ ਜਾਣ ਤੇ ਸਾਨੂੰ ਉਹ ਵੀ, ਪਰ ਇਹਨਾਂ ਨੇ ਕਰ ਕਰਾ ਕੇ ਵਿਚਲੀ ਗੱਲ ਜਿਹੜੀ ਸੀ ਇੱਕ ਸੌ ਤੇਈ ਰੁਪਈਏ ਸਾਡੇ ਨਾਲ ਫਾਈਨਲ ਫਾਈਨਲ ਕਰਕੇ ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਕੀ ਕੀਤਾ, ਕੋਈ ਲੋਕ ਵਿਖਾਵੇ ਵਾਸਤੇ ਇਹਨਾਂ ਨੇ ਇੱਕ ਦੋ ਗੱਡੀ ਖਰੀਦ ਲਈ, ਬਾਕੀ ਪਰਚੇਜ ਬੰਦ ਕਰ ਦਿੱਤੀ।
ਸ਼ਾਬਾਸ਼, ਖੁੱਲ੍ਹਾ ਹੋ ਜਾਓ, ਹੋ ਜਾਓ ਪਿੱਛੇ, ਇਸ ਤਰ੍ਹਾਂ ਹੋਰ ਖੁੱਲ੍ਹਾ ਹੋ ਜਾਓ, ਇਸ ਤਰ੍ਹਾਂ ਆ ਜਾਓ, ਖੁੱਲ੍ਹਾ ਖੁੱਲ੍ਹਾ।
ਅੱਜ ਡੇਢ ਮਹੀਨਾ ਹੋ ਗਿਆ ਸੀਗਾ, ਕੋਈ ਪਰਚੇਜ ਨਹੀਂ, ਕੁਛ ਨਹੀਂ। ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਫੇਰ ਮੀਟਿੰਗ ਕੀਤੀ ਵੀ ਨਹੀਂ ਨਹੀਂ ਹੁਣ ਤੁਸੀਂ ਅੱਜ ਕਰੋ ਅਠਾਰਾਂ ਰੁਪਈਏ ਕਰੋ ਸ਼ਾਇਦ। ਸਾਡਾ ਪੰਜ ਰੁਪਏ ਰੇਟ ਉੱਥੇ ਇਹਨਾਂ ਨੇ ਘਟਵਾ ਲਿਆ ਵੀ ਇੱਕ ਟਰੇਡਰ ਨਾਂ ਦੀ ਮੰਨ ਲਓ ਜਿਹੜੇ ਇਹਨਾਂ ਨੇ ਛੱਡੇ ਨੇ, ਟਰੇਡਰ ਛੱਡੇ ਨੇ, ਉਹ ਉਹਨਾਂ ਨੂੰ ਖਰਚਾ ਆਉਂਦਾ ਵੀ ਪੰਜ ਰੁਪਏ ਉਹਨਾਂ ਨੂੰ ਦਿਓ। ਉਹ ਵੀ ਸਾਨੂੰ ਅਸੀਂ ਮੰਨ ਗਏ ਵੀ ਚੱਲ ਅਸੀਂ ਆਪਣੇ ਪੱਲੇ ਤੋਂ ਪੰਜ ਦੇ ਦਿੰਦੇ ਹਾਂ, ਸਾਨੂੰ ਤੁਸੀਂ ਅਠਾਰਾਂ ਰੁਪਏ ਦਿਓ। ਹੁਣ ਕੀ ਆ ਹਾਲਾਤ ਇਹ ਨੇ, ਇਹ ਇਹਨਾਂ ਨੂੰ ਪਤਾ ਵੀ ਬੀ ਕੀਪਰ ਜੰਗਲ 'ਚ ਬੈਠਾ, ਉਹਨੂੰ ਮਜਬੂਰ ਕਰਕੇ ਉਹ ਤੋਂ ਨੱਬੇ ਰੁਪਏ ਪਚਾਨਵੇਂ ਰੁਪਏ ਸ਼ਾਇਦ ਚੁੱਕੀ ਜਾਂਦੇ ਨੇ, ਮੰਨ ਲਓ ਜਿਹੜਾ ਖਰੀਦ ਕਰ ਰਹੇ ਥੋੜ੍ਹਾ ਬਹੁਤਾ। ਤੇ ਜਿਹੜਾ ਅਠਾਰਾਂ ਰੁਪਏ ਇਹਨਾਂ ਨੇ ਕਿਹਾ ਸੀ, ਉਹ ਬਿਲਕੁਲ ਇਹਨਾਂ ਨੇ ਕੋਈ ਖਰੀਦ ਨਹੀਂ ਕਰ ਰਹੇ, ਕੁਛ ਨਹੀਂ, ਬੁਰੇ ਹਾਲ ਨੇ। ਕੰਪਨੀ 'ਚੋਂ ਸ਼ਾਇਦ ਇੱਥੋਂ ਭਰਦੇ ਨੇ, ਗੱਡੀ ਲੈ ਜਾਂਦੇ ਨੇ, ਪਰ ਕੰਪਨੀ ਦੇ ਵਿੱਚ ਕੋਈ ਗੱਡੀ ਐਂਟਰ ਨਹੀਂ ਹੈ।
ਯਾਨੀ ਕਿ ਤੁਹਾਡਾ ਸ਼ਹਿਦ ਲਏ ਬਗੈਰ ਹੀ ਸ਼ਹਿਦ ਦੀ ਕਮੀ ਪੂਰੀ ਹੁੰਦੀ ਹੋ ਰਹੀ ਹੈ।
ਬਿਲਕੁਲ ਹਾਂਜੀ ਹਾਂਜੀ। ਸਾਡੇ ਜਿਹੜਾ ਡੋਮੈਸਟਿਕ ਮਾਰਕੀਟ ਹੈ ਨਾ ਇੱਥੇ, ਇਹਦੇ 'ਚ ਪੈਦਾ ਹੋ ਰਿਹਾ, ਜਿਹੜੇ ਕਿਸਾਨ ਪੈਦਾ ਕਰ ਰਹੇ ਨੇ ਪੰਤਾਲੀ ਹਜ਼ਾਰ ਟਨ ਕਰ ਰਹੇ ਨੇ।
ਤੇ ਜਿਹੜਾ ਐਕਸਪੋਰਟ ਇਹ ਕਰ ਰਹੇ ਨੇ, ਆਂਕੜਿਆਂ ਦੇ ਹਿਸਾਬ ਨਾਲ ਜਿਹੜੇ ਅਸੀਂ ਗੂਗਲ ਤੋਂ ਜਾਂ ਹੋਰ ਮ- ਮਤਲਬ ਅਦਾਰਿਆਂ ਤੋਂ ਇਕੱਠੇ ਕੀਤੇ ਨੇ, ਉਹ ਇੱਕ ਲੱਖ ਅੱਠ ਹਜ਼ਾਰ ਟਨ ਇਹਨਾਂ ਨੇ ਐਕਸਪੋਰਟ ਕਰ ਚੁੱਕੇ। ਹੁਣ ਇਹ ਨਹੀਂ ਸਮਝ ਲੱਗਦੀ, ਸਾਡਾ ਸਾਰਾ ਦਾ ਸਾਰਾ ਜੰਗਲਾਂ 'ਤੇ ਪਿਆ, ਟੈਂਕ ਦੇ ਵਿੱਚ ਬਾਲਟੀਆਂ ਭਰੀਆਂ ਪਈਆਂ ਨੇ, ਉਹ ਸਾਡਾ ਚੁੱਕਿਆ ਨਹੀਂ ਗਿਆ। ਇਹਨਾਂ ਨੇ ਕਿੱਥੋਂ ਇਹ ਸ਼ਹਿਦ ਮੰਨ ਲਓ ਬਾਹਰ ਵੀ ਭੇਜਤਾ ਤੇ ਇੱਥੇ ਲੋਕਾਂ ਨੂੰ ਵੀ ਖਵਾਈ ਗਿਆ।
ਤੇ ਬਿਲਕੁਲ ਮੈਂ ਦੇਖ ਸਕਦਾ ਕਿ ਬਹੁਤ ਵੱਡੀ ਸਮੱਸਿਆ ਹੈ ਕਿ ਅੱਜ ਦੀ ਜਿਹੜੀ ਆਪਾਂ ਇਹ ਸ਼ਹਿਦ ਮਧੂਮੱਖੀ ਜਿਹੜੇ ਕ੍ਰਾਂਤੀਕਾਰੀ ਯੂਨੀਅਨ ਤੇ ਮੈਂ ਖਬਰ ਕਰ ਰਿਹਾ, ਸ਼ਾਇਦ ਪਹਿਲੀ ਖਬਰ ਹੈ ਸਾਡੀ, ਕਿਉਂਕਿ ਅਸੀਂ ਵੀ ਹਜ਼ਾਰਾਂ ਖਬਰਾਂ ਕੀਤੀਆਂ ਹੋਈਆਂ ਅੱਜ ਕੱਲ੍ਹ, ਲੇਕਿਨ ਅੱਜ ਸਾਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਅਦਾਰੇ ਕਿਸਾਨ ਤੁਰੀ ਫਿਰਦੇ ਆ। ਅੱਜ ਇਹ ਸ਼ਹਿਦ ਸ਼ਹਿਦ ਦੇ ਜਿਹੜੇ ਬਣਾਉਣੇ ਵਾਲੇ ਇਹ ਵੀ ਵਿਚਾਰੇ ਧਰਤੀ ਤੇ ਉਤਰਿਆ, ਹੜਤਾਲਾਂ ਲਾ ਰਹੀਆਂ। ਤੇ ਮੈਂ ਚਾਹਾਂਗਾ ਕਿ ਜਿਹੜੇ ਵੱਖ-ਵੱਖ ਹਿਮਾਚਲ, ਪੰਜਾਬ, ਹਰਿਆਣਾ ਤੋਂ ਜਿਹੜੇ ਆਏ ਹੋਏ ਆ ਸਾਡੇ ਹੋਰ ਵੀ ਤਾਂ ਸਾਥੀ, ਆਓ ਜਰਾ ਇੱਧਰ ਚਲੋ, ਜਿਹੜੇ ਵੀ ਹੈਗੇ ਤੇ ਆਜੋ ਜਰਾ ਆਹ ਫੈਕਟਰੀ ਹੈ ਉਧਰ ਕਹਿੰਦੇ।
थोड़ा इधर आए।
ਹਾਂਜੀ ਬਿਲਕੁਲ ਜੀ, ਮੈਂ ਦੇਖ ਸਕਦਾ ਕਿ ਇਸ ਫੈਕਟਰੀ ਦੇ ਅੱਗੇ ਧਰਨਾ ਚੱਲ ਰਿਹਾ ਲਗਾਤਾਰ, ਦੋ ਢਾਈ ਸੌ ਤੋਂ ਵੱਧ ਬੰਦਾ ਇੱਥੇ ਧਰਨਾ ਦੇ ਰਿਹਾ, ਪਰ ਲੇਕਿਨ ਪੂਰੇ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਵਿੱਚੋਂ ਜਿਹੜੇ ਸ਼ਹਿਦ ਜਿਹੜੇ ਪੈਦਾ ਕਰਤਾ ਇੱਥੇ ਪਹੁੰਚੇ ਹੋਏ ਨੇ। ਮੋਦੀ ਜੀ ਕੋ ਸਵੀਟ ਕ੍ਰਾਂਤੀ ਬਚਾਨਾ ਹੈ ਤਾਂ ਮਿਲਾਵਟ ਖੋਰੋਂ ਕੋ ਭਗਾਨਾ ਹੈ, ਇਹ ਇਹਨਾਂ ਦਾ ਜਿਹੜਾ ਫਰਮਾਨ ਹੈ ਵੀ ਸਭ ਦੇ ਹੱਥਾਂ ਦੇ ਵਿੱਚ ਤਖਤੀਆਂ ਨੇ। ਤੇ ਆਪਾਂ ਇਹ ਚਾਹਾਂਗੇ ਕਿ ਬਿਲਕੁਲ ਕਿਉਂ ਨਹੀਂ ਇਹਨਾਂ ਦੀ ਸੁਣਵਾਈ ਕੀਤੀ ਜਾਂਦੀ, ਕਿਆ ਇਹਨਾਂ ਦੇ ਮਾਲ ਦੇ ਵਿੱਚ ਕਿਹੜੀ ਕਮੀ ਹੈ? ਕਿਉਂਕਿ ਇਸ ਤਰ੍ਹਾਂ ਤਾਂ ਹੈ ਨਹੀਂ ਵੀ ਇਹਨਾਂ ਦੇ ਘਰੇ ਕੋਈ ਫੈਕਟਰੀਆਂ ਲੱਗੀਆਂ ਹੋਈਆਂ, ਇਹ ਵੱਖ-ਵੱਖ ਜੰਗਲਾਂ ਤੋਂ ਸ਼ਹਿਦ ਇਕੱਠਾ ਕਰਦੇ। ਤੇ ਸਾਡੇ ਨਾਲ ਜੰਮੂ ਕਸ਼ਮੀਰ ਤੋਂ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
मेरा नाम जी मोहम्मद गाजी पुसवाल है। पहले तो मैं बहुत बहुत शुक्रिया अदा करता हूँ कि आप लोग यहाँ पर आए, हमारी आवाज़ आप लोगों ने सुनी और हम मजबूर किए इन लोगों ने कि यहाँ पर आने के लिए, वरना हमारा शहद जब पहले उठता था तो हम यहाँ पर नहीं आते थे। जब ग्यारह बारह महीने से इन्होंने बिल्कुल ये बंद कर कर रखी है, कोई खरीदारी नहीं है, कोई एक्सपोर्टर हमारे पास या कोई ट्रेडर। हमने बहुत सारी मीटिंगें भी की हैं, दिल्ली के अंदर हमने इनसे बातचीत की है और इन्हीं के रेट पर हमने रेट भी खोले थे। मगर अफसोस ये हमने कहना पड़ता है कि जम्मू कश्मीर से आज का रोज़ेदारी चल रही है, वो लोग भी उन लोगों ने यहाँ पर बैठाए हुए हैं, क्योंकि ये सिर्फ जो मिलावटखोरी है ये पूरे हिंदुस्तान के अंदर हर फैक्ट्री में हो रही है। हम चाहते हैं कि ये सिर्फ का जो काम बंद हो, हमारा शहद उठे, क्योंकि हमें बहुत बड़े नुकसान उठाना पड़ते हैं। सिर्फ इनकी फैक्ट्री तो चल रही है, इनके घर तो चल रहे हैं, मगर हमारे घरों को देखें ये जाकर, क्योंकि हमने छः छः महीने घरों से बाहर रह रहे हैं। मगर अफसोस की बात है कि हमारे पास इतना भी नहीं है कि हम यहाँ पर कुछ खा पाएँ। हमें तो ये किसान भाई वहाँ से लाकर हमारी मदद कर रहे हैं खाने पीने की, हमारे पास तो एक रुपया भी नहीं है। हम ना हमारे घर जो हैं इस वक्त देखें जाकर, घरों में राशन नहीं है। सिर्फ इन एक्सपोर्टरों के ज़रिए इन लोगों ने जो अपने धांधलियाँ की हैं, उसके लिए हमें इनसे अफसोस से कहना पड़ता है कि गवर्नमेंट भी हमारा साथ नहीं दे रही है। अगर गवर्नमेंट साथ देती, सबसे बड़ा अगर धांधली हमारे साथ हुई है तो वो नेशनल बी बोर्ड ने की है, क्योंकि उन्होंने हमारे से सर्टिफिकेटें ली, उन्होंने हमारे से ये हमारे जो फार्म है ये दर्ज करवाए, मगर अफसोस कि उन लोगों ने हमारा साथ नहीं दिया। आज वो दिल्ली के अंदर बैठे हुए हैं, हमें सड़कों पर लाकर बैठा दिया। ये देखें कि पूरे हिंदुस्तान के हर कोने से यहाँ पर बी कीपर बैठे हुए हैं। किस लिए बैठे हैं? इनको कोई खुशी नहीं है, हमें कोई खुशी नहीं है कि हम मीडिया के सामने आए बार बार। हम तो ये चाहते हैं कि भाई हमारे मसले हल कीजिए, वरना जम्मू कश्मीर से अगर सौ आदमी आए तो हिंदुस्तान के हर कोने से हज़ार हज़ार आदमी आएगा। आज इस वक्त जम्मू कश्मीर से देखें कम से कम हज़ार बारह सौ आदमी आ चुका है, और राजस्थान, बिहार और हमारा पंजाब, हर जगह में, यूपी, हर जगह में लोग एक एक फैक्ट्री के सामने हज़ार दो दो हज़ार लोग पहुंच रहे हैं। क्यों पहुंच रहे? वो ज़रा इनसे पूछें कि वो क्यों पहुंच रहे हैं। क्या पहले आप शहद खरीदते थे? हम तो नहीं आए आप लोगों के पास, हम शहद देते थे जिस रेट पर आप मांगते थे हमने उस रेट पर दिया, मगर पिछले तीन सालों से इन्होंने रेट कम करना शुरू कर दिए। कभी रेट चढ़ाते हैं, कभी कम करते हैं। जब इनको ए, एक लगभग नब्बे टन, नब्बे हजार टन जो शहद बाहर देना होता है वो कैसे पूरा होता है? हमारे पास तो पचास हजार टन ही माल हो रहा है, तो इनका नब्बे हजार टन कहाँ से पैदा हो गया? हमारे रेट भी बढ़ने चाहिए और ये सिरप खोरी जो बंद होनी चाहिए, तब जाकर बी कीपर बचेगा। वरना याद रखना, हम चेतावनी देते हैं कि नेशनल बी बोर्ड को जो हमारे ये मधुमक्खी के डब्बे हैं ये हम दिल्ली लेकर जाएंगे और उनके हवाले करेंगे, और जो हमारे पर कर्जे हैं ये नेशनल बी बोर्ड को देना पड़ेगा या इन एक्सपोर्टरों को देना पड़ेगा। हम कभी ये नहीं छोड़ेंगे, धरना तब तक नहीं खत्म होगा जब तक हमारी मांगे पूरी नहीं की जाएगी।
इससे अलावा भी आप जैसे आप बोल रहे हो भी आपका धरना कुछ सुनाई नहीं हो रही है, अगर आपकी जो संख्या बढ़ती जा रही है दिन प्रतिदिन मैं देख पा रहा हूँ, पर लेकिन अगर अगर नहीं सुनाई होती तो कोई कड़ा एक्शन भी किया जाएगा।
बिल्कुल। बिल्कुल, देखें जी, ये हमारे
ਐਵੇਂ ਹੈ ਜੀ, ਐਵੇਂ ਹੈ ਜੀ, ਵੇਖੋ ਹਲੀ ਅਸੀਂ ਕਿਸੇ ਕਿਸੇ ਪਬਲਿਕ ਨੂੰ ਤੰਗ ਕਰਨ ਲਈ ਅਸੀਂ ਨਹੀਂ ਸੜਕਾਂ ਤੇ ਆਏ। ਅਸੀਂ ਧਰਨਾ ਪ੍ਰਦਰਸ਼ਨ ਜਿਹੜਾ ਧਰਨਾ ਵੀ ਨਹੀਂ ਕਰ ਰਹੇ, ਸਾਡਾ ਰੋਸ ਪ੍ਰਦਰਸ਼ਨ ਹੈ। ਅਸੀਂ ਹਾਲੇ ਬਿਲਕੁਲ ਸ਼ਾਂਤੀਪੂਰਵਕ ਲੱਗੇ ਹੋਏ ਹਾਂ। ਪਰ ਇਹ ਹੈ ਵੀ ਜੇਕਰ ਇਹ ਨਹੀਂ ਮੰਨਦੇ, ਸਾਡਾ ਸ਼ਹਿਦ ਨਹੀਂ ਖਰੀਦਦੇ, ਠੀਕ ਹੈ, ਅਗਰ ਪਰੇਸ਼ਾਨ ਕਰਦੇ ਇਸੇ ਤਰ੍ਹਾਂ ਬੀਕੀਪਰ ਨੂੰ, ਤਾਂ ਅਸੀਂ ਇਹਨਾਂ ਨੂੰ ਉਸ ਹੱਦ ਤੱਕ ਜਾਵਾਂਗੇ ਵੀ ਅਸੀਂ ਤਾਲੇ ਲਾਵਾਂਗੇ। ਉਸ ਤੋਂ ਬਾਅਦ ਅਸੀਂ ਇਹਨਾਂ ਦਾ ਮੰਨ ਲਓ ਇੰਨਾ ਕੁ ਇਹਨਾਂ ਨੂੰ ਮਜਬੂਰ ਕਰ ਦਿਆਂਗੇ ਵੀ ਇਹਨਾਂ ਦੇ ਘਰਾਂ ਤੱਕ ਅਸੀਂ ਜੋ ਮੱਖੀਆਂ ਦੇ ਡੱਬੇ ਵਾੜ ਦਿਆਂਗੇ। ਤੇ ਜੇ ਸਾਡੀ ਫਿਰ ਵੀ ਸੁਣਵਾਈ ਨਹੀਂ ਹੁੰਦੀ, ਫਿਰ ਅਸੀਂ ਪ੍ਰਸ਼ਾਸਨ ਨਾਲ ਵੀ ਮੱਥਾ ਲਾਵਾਂਗੇ।
ਤੁਹਾਡਾ ਕਹਿਣ ਦਾ ਮਤਲਬ ਹੈ ਜੇ ਸੁਣਵਾਈ ਨਹੀਂ ਹੁੰਦੀ, ਤੁਹਾਡੇ ਜਿਹੜੇ ਮਧੂ ਮੱਖੀਆਂ ਹੈਗੀਆਂ ਸਾਰਿਆਂ ਦੇ ਜਿਹੜੇ ਡੱਬੇ ਖੋਲ ਦਿੱਤੇ ਜਾਣਗੇ ਇਹਨਾਂ ਦੇ ਘਰਾਂ
ਹਾਂ ਹਾਂ ਹਾਂ
बिल्कुल
ਜਾ ਕੇ।
ਬਿਲਕੁਲ, ਇਹਨਾਂ ਦੇ ਇਹਨਾਂ ਦੇ ਘਰਾਂ 'ਚ ਖੋਲ ਦਿਆਂਗੇ, ਇਹਨਾਂ ਦੇ ਬਿਲਕੁਲ ਬਾਹਰ 'ਚ ਵਾੜ ਦਿਆਂਗੇ ਮੱਖੀਆਂ।
बिल्कुल बिल्कुल।
ਜੇਕਰ ਸਾਡਾ ਕਿਤੇ ਨਾ ਸੁਣਵਾਈ, ਫਿਰ ਅਸੀਂ ਪ੍ਰਸ਼ਾਸਨ ਨਾਲ ਵੀ ਮੱਥਾ ਲਾਵਾਂਗੇ, ਕਿਉਂਕਿ ਅੱਜ ਕਿਤੇ ਨਾ ਕਿਤੇ ਕਿਸੇ ਹੱਦ ਤੱਕ ਪ੍ਰਸ਼ਾਸਨ ਵੀ ਗਲਤ ਕਰ ਰਿਹਾ, ਕਿਉਂਕਿ ਉਹ ਕੀ ਕਰਦੇ ਨੇ, ਉਹ ਟ੍ਰੇਨਿੰਗ ਜਿਹੜੇ ਸਰਕਾਰੀ ਅਦਾਰੇ ਨੇ ਉਹ ਰੋਜ਼ ਨਿੱਤ ਨਵੀਂ ਟ੍ਰੇਨਿੰਗ ਲਾਈ ਉਹਨਾਂ ਨੇ। ਉੱਥੇ ਕੀ ਕਰਦੇ ਨੇ, ਉਹ ਤਿੰਨ ਦਿਨਾਂ ਦੀ ਟ੍ਰੇਨਿੰਗ ਦਿੱਤੀ, ਇੱਕ ਨਵਾਂ ਬੀਕੀਪਰ ਤਿਆਰ ਕੀਤਾ, ਉਹਦੇ ਨਾਂ ਤੇ ਸਬਸਿਡੀਆਂ ਲੈ ਕੇ ਇਹ ਖਾ ਜਾਂਦੇ ਨੇ। ਜਿਹੜਾ ਬੀਕੀਪਰ ਪੁਰਾਣੇ ਨੇ, ਕਿਉਂ ਨਹੀਂ ਉਹਨਾਂ ਨੂੰ ਸਟੈਂਡ ਕਰਦੇ? ਉਹਨਾਂ ਦਾ ਸ਼ਹਿਦ ਕਿਉਂ ਨਹੀਂ ਖਰੀਦਦੇ? ਉਹਨਾਂ ਦਾ ਸ਼ਹਿਦ ਨਹੀਂ ਖਰੀਦਦੇ।
ਉਹ ਮਰਨ ਦੀ ਕਗਾਰ ਤੇ ਆਏ ਹੋਏ ਨੇ। ਇਹਨਾਂ ਨੇ ਇੰਨਾ ਕੁ ਪਰੇਸ਼ਾਨ ਕਰ- ਕਰਤਾ ਜੀ, ਹੁਣ ਬੀ ਕੀਪਰ ਹੁਣ ਘਰਾਂ 'ਚ ਨਹੀਂ ਰਹਿੰਦਾ, ਹੁਣ ਬੀ ਕੀਪਰ ਬੀ ਕੀਪਰ ਹੋ ਗਿਆ ਜਾਗਰਤ। ਤੇ ਸਾਡੇ ਅੱਛਾ ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ, ਸਾਡੇ ਜਿਹੜੇ ਨੈਸ਼ਨਲ ਲੈਵਲ ਤੇ ਸਾਡੇ ਪ੍ਰਧਾਨ ਨੇ, ਕੱਲ ਉਹ ਸ਼ਾਂਤੀਪੂਰਵਕ ਧਰਨਾ ਦੇ ਰਹੇ ਸੀ, ਉਹਨਾਂ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਇਹਨਾਂ ਨੇ ਡੱਕ
ਨਹੀਂ, ਉਹ ਤਾਂ ਗੱਡੀ ਗੱਡੀ
ਤੇ ਇਹ ਆ ਵੀ ਚਲੋ ਉਹ ਤਾਂ ਰਾਤ ਬਾਹਰ ਆ ਗਏ ਆ, ਹੁਣ ਇਹਨਾਂ ਨੂੰ ਚਾਹੀਦਾ ਜਾਂ ਤਾਂ ਸਾਡਾ ਸ਼ਹਿਦ ਖਰੀਦਣ ਤੇ ਮਿਲਾਵਟ ਬੰਦ ਕਰ ਦੇਣ, ਨਹੀਂ ਤਾਂ ਇਹ ਜਿਹੜਾ ਪ੍ਰਦਰਸ਼ਨ ਹੈ ਹੋਰ ਵੀ ਉਗਰ ਪ੍ਰਦਰਸ਼ਨ ਅਸੀਂ ਕਰਾਂਗੇ।
ਬਿਲਕੁਲ ਜੀ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਤੇ ਅਸੀਂ ਚਾਹਾਂਗੇ ਕਿ ਜਿਵੇਂ ਸਰਕਾਰਾਂ ਕਹਿੰਦੀਆਂ ਵੀ ਜਦੋਂ ਕੋਈ ਵੀ ਮਸਲਾ ਖੜਾ ਹੁੰਦਾ ਤਾਂ ਉਸ ਮਸਲੇ ਦਾ ਹੱਲ ਨਹੀਂ ਹੁੰਦਾ, ਉਹ ਤੋਂ ਬਾਅਦ ਜਾ ਕੇ ਮਜਬੂਰਨ ਜਾ ਕੇ ਰੋਡ ਜਾਮ ਕੀਤੇ ਜਾਂਦੇ ਆ ਜਾਂ ਦਫ਼ਤਰ ਬੰਦ ਕੀਤੇ ਜਾਂਦੇ ਆ। ਪਰ ਲੇਕਿਨ ਇਹ ਧਰਨੇ ਨੂੰ ਤੁਹਾਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਅੱਜ ਚੌਥਾ ਦਿਨ ਹੈ ਜੀ, ਤੀਜਾ ਦਿਨ ਹੈ ਅੱਜ।
ਚਾਰ, ਤੀਜਾ ਦਿਨ ਲਗਾਤਾਰ ਹੋ ਗਿਆ ਜੀ, ਕੋਈ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ। ਫੈਕਟਰੀ ਮਾਲਕ ਅੰਦਰ ਤੋਂ ਕੋਈ ਆਇਆ ਤੁਹਾਡੇ ਨਾਲ ਗੱਲਬਾਤ?
ਕੋਈ ਨਹੀਂ ਆਇਆ ਜੀ।
ਸਰ ਆਏ ਆ, ਉਹ ਕਹਿੰਦੇ ਆ ਜੀ ਤੁਸੀਂ ਇੰਜ ਕਰੋ, ਪਰਾਂ ਹੋ ਜਾਓ ਜੀ, ਬਸ ਐਵੇਂ
ਸਾਨੂੰ
ਗੱਲ ਨਹੀਂ, ਮਸਲਾ ਨਹੀਂ
ਹਾਂ ਹਾਂ
ਨਹੀਂ ਨਹੀਂ ਨਹੀਂ,
ਸੁਣਿਆ ਹੈਗਾ
ਨਾ ਕੋਈ ਮਸਲਾ ਨਹੀਂ।
ਸਾਨੂੰ ਸ਼ਹਿਦ ਲਿਆਉਣ ਦਿਓ ਔਰ ਵੇਚਣ ਦਿਓ, ਤੁਸੀਂ ਸਾਈਡ ਤੇ ਹੋ ਜਾਓ, ਅਸੀਂ ਸ਼ਹਿਦ ਕੱਢਣਾ, ਸਾਡੀ ਮਜਬੂਰੀ, ਅਸੀਂ ਸ਼ਹਿਦ ਵੇਚਣਾ।
ਹਾਂ ਅਸ
ਬਾਈ ਲਿਆ ਕਿੱਧਰੋਂ ਰਹੇ ਹੋ ਤੁਸੀਂ? ਅਸੀਂ ਇੱਥੇ ਬੈਠੇ ਹਾਂ, ਸਾਡਾ ਸ਼ਹਿਦ ਦਾ ਘਰ ਪਿਆ ਪਿਆ, ਤੁਸੀਂ ਕਿਹੜਾ ਸ਼ਹਿਦ ਵੇਚ ਰਹੇ ਹੋ?
ਤੇ ਕੋਈ ਇਹੋ ਜਿਹੀ ਐਂਟਰੀ ਨਹੀਂ ਹੈ ਤੁਹਾਡੇ ਅੰਦਰ ਵੀ ਆਉਣ ਵਾਸਤੇ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਐਸਾ ਕੋਈ ਬੰਦਾ ਨਹੀਂ ਆਇਆ ਤੇ ਨਾ ਅਸੀਂ ਕਦੇ ਇਹਦੇ ਨਾਲ ਗਲਤ ਕੀਤਾ।
ਨਾ।
ਅਸੀਂ ਤੇ ਬਿਲਕੁਲ ਸ਼ਾਂਤੀ ਨਾਲ ਹੀ ਬੈਠੇ ਹਾਂ। ਇੱਕ ਹੱਦ ਤੱਕ ਤੇ ਅਸੀਂ ਸ਼ਾਂਤੀ ਤੱਕ ਹੀ ਰਹਾਂਗੇ। ਜਦੋਂ ਤੱਕ ਇਹ ਲੋਕ ਸਾਡੇ ਨਾਲ ਅੱਛਾ ਸਲੂਕ ਕਰਨਗੇ ਤੇ ਅਸੀਂ ਵੀ ਇਹਨਾਂ ਨਾਲ ਅੱਛਾ ਸਲੂਕ ਕਰਾਂਗੇ। ਅਗਰ ਇਹ ਨਹੀਂ ਕਰਨਗੇ ਤੇ ਅਸੀਂ ਹਰ ਮੁਲਕ ਆਪਣੇ ਜਿੰਨੇ ਵੀ ਹਿੰਦੁਸਤਾਨ ਦੇ ਬੀਕੀਪਰਾਂ ਨੂੰ ਜਮ੍ਹਾਂ ਕਰਕੇ ਦੁਬਾਰਾ ਡਬਲ ਤੇ ਇਸ ਤੇ ਦਸ ਗੁਣਾ ਜ਼ਿਆਦਾ ਅਸੀਂ ਭੀੜ ਕਰ ਦਿਆਂਗੇ।
ਬਿਲਕੁਲ ਜੀ, ਬਿਲਕੁਲ। ਤੇ ਮੈਂ ਥੋੜਾ ਜਿਹਾ ਨਾ ਗੱਲ ਕਰਨਾ, ਥੋੜੇ ਜਿਹੇ ਬੰਦਿਆਂ ਨਾਲ ਗੱਲ ਕਰਾਂਗਾ, ਸਿਰਫ ਆਪਣਾ ਨਾਮ ਤੇ ਕਿਹੜੇ ਇਲਾਕੇ ਤੋਂ ਆਏ ਇਹੀ ਦੱਸਣਾ ਹੈਗਾ, ਉਹਦਾ ਲੰਬਾ ਨਹੀਂ ਕਰਨਾ।
ਠੀਕ ਹੈ, ਠੀਕ ਹੈ ਜੀ,
ਸਰ ਤੁਸੀਂ ਕਿੱਥੋਂ ਆਏ ਜੀ?
ਬਾਈ ਜਗਦੇਵ ਸਿੰਘ ਬਰਨਾਲਾ, ਪੰਜਾਬ ਤੋਂ ਹੈ ਜੀ।
ਪੰਜਾਬ ਤੋਂ।
ਹਾਂਜੀ, ਡੱਬਾ ਹੀ ਹੈਗਾ ਸਵਾ ਪੰਜ ਸੌ ਆ ਜੀ ਆਪਣੇ ਲਵੇ।
ਤੇ ਕਿੰਨੇ ਕੁ ਡੱਬੇ ਰੱਖੇ ਹੋਏ ਤੁਸੀਂ?
ਬੀ ਕੀਪਰ ਮਰਨ ਦੀ ਕਗਾਰ ਤੇ ਆ, ਪੰਦਰਾਂ ਪੰਦਰਾਂ ਲੱਖ ਰੁਪਇਆ ਚੱਕ ਕੇ ਮੱਖੀ ਦੇ ਖਰਚ ਕਰੀ ਬੈਠੇ ਆ ਜੀ। ਸਹਿ ਸਾਡਾ ਰੋਲ ਰਿਹਾ ਹੈ, ਖਰੀਦ ਨਹੀਂ ਰਿਹਾ ਜੀ ਕੋਈ, ਕੀ ਕਰੂ ਬੰਦਾ ਫਿਰ? ਆਤਮ ਹੱਤਿਆ ਦੀ ਕਗਾਰ ਤੇ ਆਏ ਖੜਿਆ ਜੀ।
ਤੇ ਤੁਸੀਂ ਤੁਹਾਡੇ ਨਾਲ ਕਿਸੇ ਹੋਰ ਜਥੇਬੰਦੀ ਜਾਂ ਕਿਸੇ ਨੇ ਕੋਈ ਸਾਥ ਦੇਣ ਦਾ ਐਲਾਨ ਕੀਤਾ ਕਿਸੇ ਨੇ?
ਸਾ ਸਾਡਾ।
ਸਰ ਬਿਲਕੁਲ ਸਾਡੇ ਕੋਲ ਪ੍ਰਪੋਜ਼ਲ ਆਈ ਹੈ, ਸਾਨੂੰ ਦੱਸਿਆ ਗਿਆ ਕੱਲ ਸਾਡੇ ਜਿਹੜੇ ਕਿਸਾਨ ਯੂਨੀਅਨ ਦੇ ਬੰਦੇ ਸੀਗੇ, ਅਹ ਉਹ ਹਾਲੀ ਤਾਂ ਅਸੀਂ ਖੈਰ ਕੋਈ ਨਹੀਂ ਉਹਨਾਂ ਦੇ ਨਾਲ ਹੈਗੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਨੂੰ ਸਮਰਥਨ ਦੇਣ ਨੂੰ ਤਿਆਰ ਨੇ। ਸ਼ਾਇਦ ਅੱਜ ਦੋ ਵਜੇ ਉਹ ਸਾਡੇ ਨਾਲ ਇੱਥੇ ਤੁਹਾਨੂੰ ਖੜੇ ਮਿਲੇ। ਬਿਲਕੁਲ।
ਬਿਲਕੁਲ ਜੀ, ਮੈਂ ਇਹ ਸੋਚ ਰਿਹਾ ਕਿ ਜੇਕਰ ਅੱਜ ਕੱਲ੍ਹ ਇੱਕ ਦੂਜੇ ਦਾ ਸਾਥ ਸਾਰਿਆਂ ਨੂੰ ਦਿੰਦੇ ਹੈਗੇ, ਲੇਕਿਨ ਜੇਕਰ ਇਹ ਸੰਘਰਸ਼ ਹੋਰ ਬਹੁਤ ਵੱਡਾ ਦੁਬਾਰੇ ਬਣ ਸਕਦਾ, ਜਿਵੇਂ ਕਿਸਾਨ ਅੰਦੋਲਨ ਵੀ ਚੱਲ ਰਿਹਾ ਨਾਲੇ, ਪਰ ਲੇਕਿਨ ਜੇਕਰ ਇਸ ਮਸਲੇ ਦਾ ਹੱਲ ਜਿਹੜੇ ਉੱਪਰ ਬੈਠੇ ਲੀਡਰ ਹੈ ਉਹ ਕਰ ਦੇਣ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਇਹਦੇ ਨਾਲ ਕਿਆ ਹੋਊਗਾ, ਹਰਾਸ ਹੀ ਹੁਣ ਸਭ ਨੇ, ਬਹੁਤ ਹਰਾਸ ਜਨਤਾ ਹੁੰਦੀ ਹੈ। ਪਰ ਮੈਂ ਥੋੜਾ ਜਿਹਾ ਹੋਰ ਗੱਲ ਕਰਦਾ ਅੱਗੇ ਕਿਸੇ ਨਾਲ। ਹਾਂਜੀ, ਕਿੱਥੋਂ ਆਏ ਹੋ?
ये मैं शहर अनंतनाग कश्मीर से आया हूँ सर। मैं लोन लेके धब्बे लिया हूँ, लेकिन जब से मैं ये लोन लिया हूँ तब से ये फैक्ट्री वाले हमारे दिन ब दिन रेट डाउन करते जा रहे हैं, हम कर्जे में और डूबे जाते रहे जाते रहे हैं।
अब तो अब तो आप मोदी जी से ही गुजारिश कर सकते हैं।
नहीं, वो तो हम गवर्नमेंट से गुजारिश कर रहे हैं कि हमारी जो मांगे हैं उनको पूरी कर दीजिए। सबसे पहली मांग हमारी है कि हमारा शहद जो इस वक्त रुका हुआ है उसको खरीदे फैक्ट्री वाले, एक्सपोर्टर। लेकिन हम यही चाहते हैं, इस वक्त सबसे बड़ी हमारी यही समस्या है कि दिन ब दिन लोग कर्जे में डूबे जाते जा, जा रहे हैं, तो कैसे हम अपना जिंदगी, अपने परिवार, अपना माँ बाप, किसी का माँ बाप, किसी के बच्चे कैसे उनको दे सकते हैं?
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਤਾਂ ਇਹ ਕਹਿੰਦੇ ਆ ਜੀ, ਵੇਖੋ, ਜਿਹੜੀ ਵੀ ਗੌਰਮੈਂਟ ਸਬਸਿਡੀ ਦਿੰਦੀ ਹੈ ਜਾਂ ਇਹ ਸਕੀਮਾਂ ਚਲਾਈਆਂ, ਬਿਲਕੁਲ ਬੰਦ ਕਰਨੀਆਂ ਚਾਹੀਦੀਆਂ।
ਬੱਚਿਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਤੁਹਾਡਾ ਕਹਿਣ ਦਾ ਮਤਲਬ ਹੈ?
ਹਾਂਜੀ, ਉਹਨਾਂ ਨੂੰ ਬੰਦ ਕਰੋ।
ਦੇਖੋ ਜੀ,
ਜਿਹੜੇ ਬੀ ਕੀਪਰ ਨੇ, ਜੈਨੂਅਨ ਬੀ ਕੀਪਰ ਨੇ, ਉਹਨਾਂ ਦਾ ਡਾਟਾ ਇਕੱਠਾ ਕਰਕੇ, ਕਿਉਂਕਿ ਬੀ ਕੀਪਰ ਜਿਹੜੇ ਨੇ ਰੀਜਨਲ, ਉਹ ਆ ਫਿਰਦੇ ਨੇ। ਜਿਹੜੇ ਡੁਪਲੀਕੇਟ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ ਇੱਕ ਇੱਕ ਕੰਪਨੀ ਨੇ ਸ਼ੋਅ ਕੀਤੇ ਨੇ ਵੀ ਇੰਨੇ ਸਾਡੇ ਕੋਲ ਕਿਸਾਨ ਨੇ ਜੁੜੇ ਹੋਏ ਨੇ, ਉਹਨਾਂ ਦੇ ਨਾਂ ਤੇ ਇਹ ਐਕਸਪੋਰਟ ਕਰਦੇ ਨੇ, ਉਹਨਾਂ ਤੋਂ ਮੰਨ ਲਓ ਗੌਰਮੈਂਟ ਤੋਂ ਫੰਡਾ ਲੈ ਲੈਂਦੇ ਨੇ। ਜਿਹੜਾ ਰੀਜਨਲ ਬੀ ਕੀਪਰ ਉਹਦਾ ਸ਼ਹਿਦ ਨਹੀਂ ਰੱਖਦਾ। ਉਹਨਾਂ ਨੂੰ ਉਹ ਸਕੀਮਾਂ ਬੰਦ ਕਰਕੇ ਬੰਦ ਕਰਕੇ ਸਾਡੇ ਸਰੋਂ ਦੇ ਸ਼ਹਿਦ ਦਾ ਪ੍ਰਚਾਰ ਕਰਨਾ ਚਾਹੀਦਾ ਵੀ ਇਹ ਬੈਸਟ ਸ਼ਹਿਦ ਹੈ, ਇਹਨੂੰ ਇੱਥੇ ਲੋਕਲ ਮਾਰਕੀਟ ਦੇ ਵਿੱਚ ਵੀ ਇਹ ਯੂਜ਼ ਕਰਨ।
ਡਾਟਾ ਪੂਰਾ ਹੋ ਜਾਂਦਾ,
ਫਿਰ ਦੂਜੀ ਗੱਲ ਇਹ ਹੈ ਜੀ, ਸਾਡੇ ਜਿਹੜੇ ਮੰਨ ਲਓ ਜਿੰਨੇ ਵੀ ਅਦਾਰੇ ਨੇ, ਜਿਵੇਂ ਸਕੂਲ ਹੋ ਗਿਆ, ਕਾਲਜ ਹੋ ਗਿਆ, ਜਿਵੇਂ ਮਿਡ ਡੇ ਮੀਲ ਹੋ ਗਿਆ, ਉਹਦੇ ਵਿੱਚ ਸਾਡਾ ਇਹ ਸ਼ਹਿਦ ਐਡ ਕਰਾਉਣ ਤਾਂ ਕਿ ਸਾਡੀ ਖਪਤ ਹੋ ਸਕੇ।
ਅੱਛਾ, ਇੱਕ ਗੱਲ ਦੱਸੋ ਵੀ ਜਿਹੜਾ ਤੁਹਾਡਾ ਇਹਨਾਂ ਦੇ ਕੰਪਨੀ ਨਾਲ ਜਾਂ ਲੈਣ ਦੇਣ ਦਾ ਜੋ ਕੋਈ ਹੁੰਦਾ, ਕੋਈ ਰਜਿਸਟ੍ਰੇਸ਼ਨ ਵੀ ਹੋਈ ਹੁੰਦੀ ਹੈ ਵੀ ਇਹ ਵਾਕਈ ਇਹ ਬੰਦਾ ਸ਼ਹਿਦ ਦੇ ਕੰਪਨੀ ਹੈ, ਇਹਨਾਂ ਦੀ ਕੰਪਨੀ ਅਲੱਗ ਅਲੱਗ ਕੰਪਨੀ ਹੁੰਦੀ ਹੈ?
ਹਾਂਜੀ, ਰਜਿਸਟ੍ਰੇਸ਼ਨ ਇਹਨਾਂ ਦਾ ਹੈਗਾ ਜੀ, ਇਹਨਾਂ ਦੇ ਟਰੇਡਰ ਛੱਡੇ ਹੋਏ ਨੇ, ਸਾਡੇ ਕੋਲ ਆਉਂਦੇ ਨੇ, ਪਰ ਇਹ ਇਹ ਕੱਚੇ ਬਿੱਲ ਦੇ ਸ਼ਹਿਦ ਇਹ ਨਾ ਜੀ ਐਸ ਟੀ ਦੇ ਵਿੱਚ ਵੀ ਮੰਨ ਲਓ ਗੜਬੜ ਕਰਦੇ ਨੇ, ਧਾਂਦਲੀ ਕਰਦੇ ਨੇ।
ਸ਼ਾਇਦ ਖਰੀਦਿਆ ਧਾਂਦਲੀ ਕਰਦੇ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੋ ਮਿੰਟ ਦੀ ਗੱਲ ਕਰੋ।
ਦੇਖੋ ਜੀ, ਮੈਂ ਤੁਹਾਨੂੰ ਦੋ ਮਿੰਟ ਦੀ ਗੱਲ ਕਰਦਾ, ਸਭ ਤੋਂ ਬੜਾ ਇੱਕ ਅਹਿਮ ਮੁੱਦਾ ਹੈ, जम्मू कश्मीर के अंदर एच ए डी पी एक जो एक स्कीम चल रही है, उन्होंने बी कीपर को खत्म कर दिया। एपीकल्चर डिपार्टमेंट के अंदर जो स्कीमें चल रही हैं, उन्होंने पूरे बी कीपरों को अगर खत्म करने में कोशिश किया तो जम्मू के अंदर एच ए डी पी वालों ने किया, क्योंकि नकली ट्रेनिंग और नकली कागज तीसरे दिन उनको ट्रेनिंग की सर्टिफिकेट दे देते, तो इसलिए वो लोग बेचारे क्या करते हैं, डब्बे तो ले लेते हैं और फिर बाद में जो बी कीपर है उनके जो रोजगार है वो दिन से दिन खत्म, क्योंकि शहद तो कोई ले नहीं रहा है। जो असली बी कीपर है जिन्होंने ये अपने पैसों से खरीदा हुआ है, गवर्नमेंट से नहीं लिया, अपने पैसों से, वो भी इस चीज वक्त में आजकल खत्म हो चुके हैं।
ਸਰ, ਇਹ ਜਿਹੜਾ ਟੈਸਟ ਹੈ ਨਾ ਐਨ ਐਮ ਆਰ, ਜਿਹੜਾ ਜਦੋਂ ਇਹ ਐਕਸਪੋਰਟ ਕਰਦੇ ਨੇ ਨਾ, ਇਹ ਉੱਥੇ ਉੱਥੇ ਟੈਸਟ ਲਾਗੂ ਹੈ N M R.
ਹਾਂਜੀ, ਅੱਛਾ,
N M R test pass ਕਰਾ ਕੇ ਤਾਂ ਐਕਸਪੋਰਟ ਕਰਦੇ ਨੇ। ਉਹਨਾਂ ਦਾ ਕਾਨੂੰਨ ਹੈ ਬਾਹਰਲੇ ਬੰਦਿਆਂ ਦਾ ਵੀ ਸਾਡੇ ਕੋਲ ਜੇ ਸ਼ਹਿਦ ਭੇਜਣਾ, ਐਨ ਐਮ ਆਰ ਟੈਸਟ ਪਾਸ ਹੋਣਾ ਚਾਹੀਦਾ।
ਬਿਲਕੁਲ,
ਇੱਥੇ ਕੀ ਕਰਦੇ ਆ, ਇੱਥੇ ਕੋਈ ਡੋਮੈਸਟਿਕ ਮਾਰਕੀਟ ਦੇ ਵਿੱਚ ਟੈਸਟ ਨਹੀਂ ਹੈਗਾ।
ਇਹ ਥੋੜੀ ਤੁਸੀਂ ਨਾ ਇੱਥੇ ਕਾਪੀ ਦਾ ਇੱਕ ਥੋੜਾ ਤੁਸੀਂ
ਇੱਥੇ ਇਹਨਾਂ ਨੇ ਐਨ ਐਮ ਆਰ ਨਹੀਂ ਲੱਗਣ ਦਿੱਤਾ।
ਆ ਦਿਖਾਓ ਕੈਮਰਾਮੈਨ ਸਾਹਿਬ ਨੂੰ ਕੱਪੜਾ
ਇਹ ਬਿਲਕੁਲ ਇਹ ਕੈਮਰੇ ਦੇ ਸਾਹਮਣੇ ਇੰਗਲਿਸ਼ ਵਿੱਚ ਵੀ ਹੋ ਰਹੀ ਸੀ।
ਇਹ ਦੋ ਇਹ ਦੋ ਟੈਸਟ ਨੇ, ਐਨ ਐਮ ਆਰ ਤੇ ਐਚ ਐਮ ਆਰ।
ਜੇਕਰ ਇਹ ਟੈਸਟ ਡੋਮੈਸਟਿਕ ਮਾਰਕੀਟ ਦੇ ਵਿੱਚ ਗਵਰਨਮੈਂਟ ਪੂਰਨ ਤੌਰ ਤੇ ਲਾ ਦਿੰਦੀ ਹੈ ਤੇ ਸਰ ਮੈਨੂੰ ਲੱਗਦਾ ਵੀ ਜ਼ਿਆਦਾ ਤਾਂ ਨਹੀਂ ਮੈਂ ਕਹਿ ਸਕਦਾ, ਪੰਤਾਲੀ ਪੰਜਾਹ ਪਰਸੈਂਟ ਜਿਹੜੀ ਮਿਲਾਵਟ ਹੈ ਉਹ ਇਹ ਟੈਸਟਾਂ ਕਰਕੇ ਖਤਮ ਹੋ ਸਕਦੀ ਹੈ।
इंग्लिश भी चाहिए, वो इंग्लिश साइड भी है।
ਤੇ ਜਦੋਂ ਮਿਲਾਵਟ ਖਤਮ ਹੋ ਜਾਏਗੀ, ਪੰਜਾਹ ਪਰਸੈਂਟ ਵੀ ਖਤਮ ਹੋਏਗੀ, ਤੇ ਸਾਡਾ ਨੈਚੁਰਲੀ ਸਾਡਾ ਸ਼ਹਿਦ ਦਾ ਖਰੀਦਦਾਰ ਵਧੇਗਾ।
देखो जी, शहद जो खरीद रहे हैं, कौन सी बिलें दे रहे हैं?
ਅੱਛਾ,
ये शहद की बिलें हमें मिल रही हैं फैक्ट्रियों की तरफ से,
ਦੇਖੋ, ਸਰਕਾਰ ਨੂੰ ਵੀ ਜੇ ਚੂਨਾ ਲਾਇਆ ਜਾ ਰਿਹਾ ਹੈ।
ये बिलें मिल रही हैं सर, नो रेट पर बिलें दे रहे हैं। इन बिलों पर हम बेचारे जो गरीब किसान हैं या मक्खी वाले हैं, वो इन बिलों पर शहद दे रहे हैं। उनको बोलते हैं यही मिलेगी, अगर लेना तो लो, नहीं तो आपको हम पर्ची पर और लिख देंगे, आपका पैसा मिल जाएगा, कोई बात नहीं है।
ਕੋਈ ਕੱਚਾ ਪੱਕਾ ਕਾਗਜ਼ ਕੋਈ ਨਹੀਂ ਹੈ।
नहीं नहीं, पक्का कागज आज तक नहीं दिया। ये तमाम बी कीपर गवाह हैं, आज तक पक्का कागज तक हमें नहीं दिया।
ਪੱਕਾ ਬਿੱਲ ਕੋਈ ਨਹੀਂ ਦਿੰਦੇ ਜੀ। ਪੱਕਾ ਬਿੱਲ ਕੋਈ ਨਾ ਦੇਵੇ। ਇਹ ਵੀ ਧਾਂਦਲੀ ਹੋ ਰਹੀ ਹੈ।
बिल्कुल, बहुत बड़ी सर।
ਇਹ ਸਾਡੀ ਡਿਮਾਂਡ ਹੈ।
ਬਿਲਕੁਲ ਜੀ, ਆਹ ਮੈਂ ਦੇਖ ਸਕਦਾ ਕਿ ਸਾਡੇ ਪਾਸ ਇੱਕ ਕਾਗਜ਼ ਹੈ ਤੇ ਇਹਦੇ ਵਿੱਚ ਹਿੰਦੀ 'ਚ ਲਿਖਿਆ ਹੋਇਆ ਹੈ ਕਿ हमारा शहद नहीं बिक रहा है और हम मधुमक्खी पालक किसानों की माली हालत बहुत खराब खराब है। शहद विक्रेताओं के द्वारा शहद।